ਸਾਹਿਬਾਨ, ਸਾਡੇ ਸਾਹਮਣੇ ਇੱਕ ਡੈਡਲੌਕ ਦੀ ਸਥਿਤੀ ਬਣੀ ਹੋਈ ਆ ਕਿ ਸਾਡੇ ਸਾਥੀ ਮਰਨ ਵਰਤ ਤੇ ਬੈਠੇ, ਸਰਕਾਰ ਬਾਰ-ਬਾਰ ਮੀਟਿੰਗਾਂ ਕਰ ਰਹੀ ਹੈ। ਮੀਟਿੰਗਾਂ 'ਚ ਭਰੋਸੇ ਵੀ ਹੁੰਦੇ ਨੇ, ਪਰ ਹੱਲ ਕਿਸੇ ਵੀ ਭਰੋਸੇ ਦਾ ਨਹੀਂ ਹੁੰਦਾ। ਕੋਈ ਭਰੋਸਾ ਇਹਨਾਂ ਦਾ ਖਰਾ ਨਹੀਂ ਉਤਰਦਾ ਹੈ। ਇਸ ਸਥਿਤੀ ਦੇ ਵਿੱਚ ਸਾਡੇ ਕੰਪਿਊਟਰ ਅਧਿਆਪਕਾਂ ਦੇ ਵਿੱਚ ਜਿਹੜਾ ਗੁੱਸਾ ਹੈਗਾ, ਉਹ ਬਿਲਕੁਲ ਵਾਜਬ ਹੈਗਾ। ਇਸ ਕਰਕੇ ਅੱਜ ਅਸੀਂ ਦੂਰੋਂ ਦੂਰੋਂ ਚੱਲ ਕੇ ਸੁਨਾਮ ਦੇ ਵਿੱਚ ਆਏ ਹਾਂ, ਤਾਂ ਸਾਨੂੰ ਜਿਹੜੀ ਜਾਣਕਾਰੀ ਮਿਲੀ ਆਗੂਆਂ ਵੱਲੋਂ ਕਿ ਸਾਡੇ ਸਾਹਮਣੇ ਸ਼ਰਤ ਇਹ ਲਾਈ ਜਾ ਰਹੀ ਹੈ ਕਿ ਜਾਂ ਪੰਦਰਾਂ ਦੀ ਮੀਟਿੰਗ ਲੈ ਲਓ ਜਾਂ ਫਿਰ ਝਾੜੂ ਫੂਕ ਲਓ, ਦੋਨੋਂ ਚੀਜ਼ਾਂ ਨਹੀਂ ਹੋਣੀਆਂ। ਅਸੀਂ ਆਪਣੇ ਸਾਥੀਆਂ ਨੂੰ ਸੁਝਾਅ ਦਿੱਤਾ ਕਿ ਜਿਹੜਾ ਅਸੀਂ ਪ੍ਰੋਗਰਾਮ ਤੈਅ ਕੀਤਾ, ਦੂਰੋਂ ਦੂਰੋਂ ਚੱਲੇ, ਝਾੜੂ ਖਰੀਦ ਕੇ ਇੱਥੇ ਲੈ ਕੇ ਆਏ, ਜੇ ਅੱਜ ਇਹਨਾਂ ਨੂੰ ਫੂਕ ਕੇ ਨਹੀਂ ਜਾਂਦੇ ਨਾ, ਤਾਂ ਸਮਝੋ ਕਿ ਸਾਡੀ ਹਾਰ ਯਕੀਨੀ ਹੈ, ਸਾਡੀ ਲੜਾਈ ਪਿੱਛੇ ਜਾਊਗੀ। ਇਸ ਕਰਕੇ ਜਿਹੜਾ ਪ੍ਰੋਗਰਾਮ ਦਿੱਤਾ, ਉਹ ਲਾਜ਼ਮੀ ਤੌਰ ਤੇ ਸਾਨੂੰ ਅੰਜਾਮ ਤੱਕ ਲੈ ਕੇ ਜਾਣਾ ਚਾਹੀਦਾ ਹੈ। ਇਸ ਕਰਕੇ ਕੁਝ ਸਾਥੀਆਂ ਦਾ ਵਿਚਾਰ ਇਹ ਸੀ ਕਿ ਆਪਾਂ ਮੀਟਿੰਗ ਲੈ ਲਈਏ, ਝਾੜੂ ਨਾ ਫੂਕੀਏ, ਤੇ ਕੁਛ ਇਹ ਸੀ ਕਿ ਝਾੜੂ ਫੂਕੀਏ। ਮੈਨੂੰ ਲੱਗਦਾ ਕਿ ਜੋ ਪ੍ਰੋਗਰਾਮ ਕਰਨਾ ਚਾਹੀਦਾ ਸੀ, ਉਹ ਸਹੀ ਕੀਤਾ ਕਿ ਝਾੜੂਆਂ ਨੂੰ ਅੱਗ ਲਾਈ ਹੈਗੀ ਆ। ਜਿਸ ਦਿਨ ਅਸੀਂ ਪ੍ਰਸ਼ਾਸਨ ਦੇ ਆਖੇ ਤੋਂ ਆਪਣੀ ਲੜਾਈ ਤੈਅ ਕਰਨ ਲੱਗੇ, ਉਸ ਦਿਨ ਸਾਡੀ ਹਾਰ ਹੋ ਜਾਣੀ ਆ। ਦੂਜੀ ਚੀਜ਼, ਅੱਜ ਦਾ ਸਾਡਾ ਮੁੱਖ ਪ੍ਰੋਗਰਾਮ ਸੀ ਝਾੜੂਆਂ ਨੂੰ ਅਗਨ ਭੇਟ ਕਰਨਾ, ਤੇ ਅਗਨ ਭੇਟ ਕੀਤਾ ਹੈਗਾ। ਤੇ ਲਾਜ਼ਮੀ ਤੌਰ ਤੇ ਜਦੋਂ ਇੱਥੋਂ ਦੇ ਪ੍ਰਸ਼ਾਸਨ ਦੇ ਰਾਹੀਂ ਗੱਲ ਆਈ ਆ, ਬਾਰ-ਬਾਰ ਗੱਲ ਆਈ ਆ ਕਿ ਝਾੜੂਆਂ ਨੂੰ ਅੱਗ ਨਾ ਲਾਓ, ਸਮਝ ਲਓ ਕਿ ਝਾੜੂ ਫੂਕਣਾ ਇਹਨਾਂ ਦੀ ਦੁੱਖ ਦੀ ਰਗ ਹੈਗੀ ਆ। ਇਸ ਕਰਕੇ ਮੈਂ ਤਾਂ ਅਪੀਲ ਕਰੂੰਗਾ ਕੰਪਿਊਟਰ ਅਧਿਆਪਕ ਸਾਥੀਆਂ ਨੂੰ ਕਿ ਇਹ ਝਾੜੂ ਕੱਲਾ ਸੁਨਾਮ ਦੇ ਵਿੱਚ ਨਹੀਂ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹਨਾਂ ਦੇ ਐਮਐਲਏ ਦੇ ਦਰਵਾਜ਼ਿਆਂ ਦੇ ਅੱਗੇ, ਇਹਨਾਂ ਦੇ ਮੰਤਰੀਆਂ ਦੇ ਅੱਗੇ ਲਾਜ਼ਮੀ ਤੌਰ ਤੇ ਕੋਨੇ-ਕੋਨੇ ਤੇ ਫੂਕੇ ਜਾਣ। ਇਹਨਾਂ ਦੀ ਦੁੱਖ ਦੀ ਰਗ ਤੇ ਹੱਥ ਆਪਾਂ ਨੂੰ ਰੱਖਣਾ ਚਾਹੀਦਾ। ਰਹੀ ਗੱਲ ਅਗਲੀ ਕਿ ਹੁਣ ਕੀ ਕਰਨਾ, ਉਹਦੇ ਬਾਰੇ ਕੁਝ ਸਾਥੀਆਂ ਦਾ ਵਿਚਾਰ ਹੈਗਾ ਕਿ ਅੱਗੇ ਵਧਿਆ ਜਾਵੇ, ਕੁਝ ਸਾਥੀਆਂ ਦਾ ਵਿਚਾਰ ਆ ਕਿ ਜੋ ਮੀਟਿੰਗ ਮਿਲ ਰਹੀ ਆ, ਕਿਉਂਕਿ ਅਸੀਂ ਜਿਹੜਾ ਪ੍ਰੋਗਰਾਮ ਤੈਅ ਕੀਤਾ ਸੀ ਉਹ ਕਰ ਦਿੱਤਾ, ਇਸ ਕਰਕੇ ਮੀਟਿੰਗ ਲੈ ਲਈਏ, ਇੱਕ ਵਿਚਾਰ ਇਹ ਆ। ਇਸ ਕਰਕੇ ਦੋਨੋਂ ਵਿਚਾਰਾਂ ਦੇ ਵਿੱਚੋਂ ਤੁਹਾਡੀ ਲੀਡਰਸ਼ਿਪ ਦੀ ਸਹਿਮਤੀ ਕਿਸ ਗੱਲ ਤੇ ਬਣਦੀ ਆ, ਜੇ ਸਾਥੀ ਮੀਟਿੰਗ ਲੈ ਕੇ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਨੇ ਤੇ ਅਗਲਾ ਕੋਈ ਪ੍ਰੋਗਰਾਮ ਦਿੰਦੇ ਨੇ ਤਾਂ ਵੀ ਠੀਕ ਹੈਗਾ, ਤੇ ਜੇ ਅੱਗੇ ਵਧਣ ਦਾ ਫੈਸਲਾ, ਫਿਰ ਇਹ ਨਾ ਸੋਚੋ ਕਿ ਅੱਗੇ ਵਧਣ ਦਾ ਸਿਰਫ ਆਗੂਆਂ ਦਾ ਕੰਮ ਹੈ। ਸਾਰੇ ਬੰਦੇ ਅੱਗੇ ਵਧੀਏ, ਫਿਰ ਕੋਈ ਪਿੱਛੇ ਨਾ ਰਹੇ। ਬਾਕੀ ਗੱਲਬਾਤ ਤੁਹਾਡੇ ਆਗੂ ਸਾਹਿਬਾਨ ਕਰਨਗੇ। ਅਸੀਂ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਪਹਿਲਾਂ ਵੀ ਤੁਹਾਡੇ ਸੰਘਰਸ਼ ਦੇ ਨਾਲ, ਹੁਣ ਵੀ ਤੁਹਾਡੇ ਸੰਘਰਸ਼ ਦੇ ਨਾਲ ਤੇ ਅੱਗੇ ਤੋਂ ਵੀ ਤੁਹਾਡੇ ਸੰਘਰਸ਼ ਦੇ ਨਾਲ ਖੜੇ ਹਾਂ। ਬਹੁਤ ਬਹੁਤ ਮਿਹਰਬਾਨੀ।